1635 ਵਾਲੇ ਦਿਨ ਲਾਹੌਰ ਵਿਖੇ ਪ੍ਰਸਿੱਧ ਮੁਸਲਮਾਨ ਦਰਵੇਸ਼ ਸੂਫੀ ਫਕੀਰ ਸ਼ੇਖ ਮੁਹੰਮਦ ਮੀਰ ਸ਼ਾਹ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਸਾਈਂ ਮੀਆਂ ਮੀਰ ਦੇ ਨਾਲ ਯਾਦ ਕੀਤਾ ਜਾਂਦਾ ਹੈ, ਉਹਨਾਂ ਦਾ ਦੇਹਾਂਤ ਹੋਇਆ ਸੀ ਅੱਜ ਵਾਲੇ ਦਿਨ। ਸਾਈਂ ਮੀਆਂ ਮੀਰ ਦਾ ਨਾਮ ਮੀਰ ਸ਼ਾਹ ਸ਼ੇਖ ਮੁਹੰਮਦ ਸੀ। ਸੰਨ 1550 ਦੇ ਵਿੱਚ ਆਪ ਜੀ ਦਾ ਜਨਮ ਅਫਗਾਨਿਸਤਾਨ ਦੇ ਸੀਸਤਾਨ ਵਿਖੇ ਹੋਇਆ। ਸੀਸਤਾਨ ਠੱਠਾ ਅਤੇ ਭੱਕਰ ਵਿਚਾਲੇ ਇੱਕ ਬਹੁਤ ਵੱਡੀ ਮੰਡੀ ਸੀਗੀ। ਆਪ ਜੀ ਨੂੰ ਸ਼ਾਹ ਮੀਰ, ਖਵਾਜਾ ਮੀਰ ਅਤੇ ਮੀਰ ਮੁਇਨ ਇਸਲਾਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਆਪ ਜੀ ਦੇ ਪਿਤਾ ਦਾ ਨਾਮ ਕਾਜੀ ਦਿੱਤਾ ਫਰੂਕੀ ਅਤੇ ਦਾਦਾ ਦਾ ਨਾਂ ਕਾਜੀ ਕਲੰਦਰ ਫਰੂਕੀ ਸੀ। ਆਪ ਜੀ ਦਾ ਮਾਤਾ ਦਾ ਨਾਮ ਫਾਤਮਾ ਸੀ, ਜੋ ਕਾਜੀ ਕਾਦਨ ਦੀ ਪੁੱਤਰੀ ਸੀ। ਆਪ ਜੀ ਦੇ ਤਿੰਨ ਭਰਾ ਸਨ, ਮੁਹੰਮਦ ਬੋਲਾ, ਮੁਹੰਮਦ ਉਸਮਾਨ, ਮੁਹੰਮਦ ਤਾਹਿਰ ਅਤੇ ਦੋ ਭੈਣਾਂ ਸਨ, ਜਮਾਲ ਖਾਤੂਨ ਅਤੇ ਜਾਮੀ ਮਾਦੀਆ। ਆਪ ਦਾ ਸੰਬੰਧ ਜਿਹੜਾ ਹੈ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਦੂਜੇ ਜਾਨਸ਼ੀਨ ਖਲੀਫਾ ਹਜ਼ਰਤ ਉਮਰ ਫਾਰੂਕ ਨਾਲ ਜੁੜਦਾ ਹੈ। ਆਪ ਜੀ ਨੇ ਲਾਹੌਰ ਵਿਖੇ ਮੌਲਾਨਾ ਸਾਦੁੱਲਾ, ਮੌਲਾਨਾ ਨਿਆਤਮੁੱਲਾ ਅਤੇ ਮੌਲਾਨਾ ਅਸਦੁੱਲਾ ਵਰਗੇ ਕਾਬਲ ਉਸਤਾਦਾਂ ਤੋਂ ਦੁਨਿਆਵੀ ਤੇ ਇਸਲਾਮਿਕ ਸ਼ਰਈ ਵਿੱਦਿਆ ਪ੍ਰਾਪਤ ਕੀਤੀ। ਹਜ਼ਰਤ Sai mian mir ji ਨੇ ਗ੍ਰਸਤ ਧਾਰਨ ਨਹੀਂ ਸੀ ਕੀਤਾ। ਬਾਦਸ਼ਾਹ ਜਹਾਂਗੀਰ, ਸ਼ਾਹਜਹਾਨ ਤੇ ਸ਼ਹਿਜ਼ਾਦਾ ਦਾਰਾ ਸ਼ਿਕੋਹ ਆਪ ਜੀ ਦੇ ਮੁਰੀਦ ਸਨ। ਆਪ ਜੀ ਜਦੋਂ ਵੱਡੇ ਹੋਏ ਨੇ ਤੇ ਉਸ ਵਕਤ ਆਪ ਗੁਰੂ ਅਰਜਨ ਸਾਹਿਬ ਮਹਾਰਾਜ ਅਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਗੁਰਤਾ ਗੱਦੀ ਦੇ ਉੱਤੇ ਬੈਠੇ ਸਨ। ਉਹਨਾਂ ਦੇ ਨਾਲ ਆਪ ਜੀ ਦਾ ਬਹੁਤ ਹੀ ਪ੍ਰੇਮ ਸੀ, ਬਹੁਤ ਹੀ ਸਨੇਹ ਸੀਗਾ। Sai mian mir ji ਖਲੀਫਾ ਉਮਰ ਦੀ ਵੰਸ਼ ਵਿੱਚੋਂ ਸਨ। ਆਪ ਜੀ ਨੇ ਬਹੁਤਾ ਜੀਵਨ ਜਿਹੜਾ ਹੈ ਉਹ ਲਾਹੌਰ ਦੇ ਵਿੱਚ ਹੀ ਬਤੀਤ ਕੀਤਾ ਸੀਗਾ। 11 ਅਗਸਤ 1635 ਵਾਲੇ ਦਿਨ ਆਪ ਜੀ ਦਾ ਲਾਹੌਰ ਦੇ ਵਿੱਚ ਦੇਹਾਂਤ ਹੋਇਆ ਸੀ। ਅੱਜ ਵਾਲੇ ਦਿਨ ਆਪ ਜੀ ਦੀ ਕਬਰ ਜਿਹੜੀ ਹੈ ਉਹ ਲਾਹੌਰ ਦੇ ਲਾਗੇ ਹੀ ਹਾਸ਼ਮਪੁਰ ਵਿਖੇ ਬਣਾਈ ਗਈ ਸੀਗੀ। ਗੁਰੂ ਘਰ ਦੇ ਨਾਲ ਕਿੰਨਾ ਕੁ ਪਿਆਰ ਸੀ, ਆਪਾਂ ਥੋੜ੍ਹੀ ਜਿਹੀ ਝਾਤ ਇੱਧਰਲੇ ਪਾਸੇ ਵੀ ਜ਼ਰੂਰ ਮਾਰਾਂਗੇ ਜੀ। 1588 ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਨੀਂਹ ਪੱਥਰ ਰੱਖਿਆ ਤਾਂ Sai mian mir ji ਲਾਹੌਰ ਤੋਂ ਇਸ ਪਵਿੱਤਰ ਕਾਰਜ ਵਿੱਚ ਸ਼ਾਮਲ ਹੋਣ ਲਈ ਪੁੱਜਦੇ ਹਨ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਹਰਿਮੰਦਰ ਸਾਹਿਬ ਦੀ ਨੀਂਹ ਦਾ ਪਵਿੱਤਰ ਕਾਰਜ Sai mian mir ji ਪਾਸੋਂ ਕਰਵਾਇਆ ਸੀਗਾ। ਭਾਵੇਂ ਕਿ ਇਤਿਹਾਸ ਦੇ ਵਿੱਚ ਦੋ ਤਰ੍ਹਾਂ ਦੀਆਂ ਇਹ ਰਾਵਾਂ ਮਿਲਦੀਆਂ ਨੇ। ਗਿਆਨੀ ਗਿਆਨ ਸਿੰਘ ਜੀ ਦੇ ਕਥਨ ਮੁਤਾਬਕ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਜਿਹੜੀ ਸੀ ਉਹ ਜਨਵਰੀ ਦੀ 3 ਤਰੀਕ ਨੂੰ 1597 ਨੂੰ ਰੱਖੀ ਗਈ ਸੀ ਤੇ ਸੂਫੀ ਫਕੀਰ Sai mian mir ji ਪਾਸੋਂ ਉਹਨਾਂ ਨੇ ਰਖਾਈ ਸੀ। ਇਹ ਪੰਥ ਪ੍ਰਕਾਸ਼ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ, ਮੀਆਂ ਮੀਰ ਤੈ ਨਿਉ ਰਖਾਈ, ਕਾਰੀਗਰ ਪਲਟ ਕਰ ਲਾਈ। ਉਸ ਤੋਂ ਬਾਅਦ ਕਾਰੀਗਰਾਂ ਨੇ ਆਪਣਾ ਕਾਰਜ ਕੀਤਾ ਤੇ ਕੁਝ ਕੁ ਜਿਹੜਾ ਹੈ ਉਹ ਹੋਰ ਢੰਗ ਦੇ ਨਾਲ ਸਮਝਾਉਂਦੇ ਨੇ ਜਾਂ ਲਿਖਦੇ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਕੁਝ ਤਰੀਕਾਂ ਦਾ ਜਿਹੜਾ ਹੈ ਉਹ ਵੀ ਫਰਕ ਹੈ। ਤੇ ਇਸ ਤਰ੍ਹਾਂ ਜਹਾਂਗੀਰ ਦੇ ਜਦੋਂ ਹੁਕਮ ਜਾਰੀ ਹੁੰਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪ੍ਰਤੀ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਲਾਹੌਰ ਦੇ ਵਿੱਚ ਹੀ ਤੱਤੀ ਤਵੀ ਦੇ ਉੱਤੇ ਬਿਠਾ ਕਰਕੇ ਤੇ ਉਬਲਦੀ ਰੇਤ ਸੀਸ ਦੇ ਉੱਤੇ ਪਾ ਕਰਕੇ ਉਬਲਦੀ ਦੇਗ ਵਿੱਚ ਉਠਾਲ ਬਿਠਾਲ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤਸੀਹੇ ਦਿੱਤੇ ਗਏ ਔਰ ਤਸੀਹੇ ਵੀ ਲਾਹੌਰ ਦੇ ਵਿੱਚ ਹੀ ਜਿਹੜੇ ਸਨ ਉਹ ਦਿੱਤੇ ਗਏ ਸਨ। ਤੇ ਇਸ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਲਾਹੌਰ ਵੀ ਜਾਂਦੇ ਨੇ ਇਸ ਸ਼ਹਾਦਤ ਦੀ ਘਟਨਾ ਤੋਂ, ਜਦੋਂ ਅਜੇ ਤੱਕ ਉਹ ਗੁਰੂ ਨਹੀਂ ਸੀ ਬਣੇ ਤੇ ਉਦੋਂ ਉਹ ਇੱਕ ਸਿੱਖ ਦੇ ਰੂਪ ਦੇ ਵਿੱਚ ਲਾਹੌਰ ਗਏ ਸਨ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹਨਾਂ ਨੂੰ ਸਿਹਾਰੀ ਮੱਲ ਦੇ ਬੇਟੇ ਦੀ ਵਿਆਹ ਵਿੱਚ ਸ਼ਾਮਲ ਹੋਣ ਲਈ ਭੇਜਿਆ ਸੀਗਾ, ਉਸ ਵਕਤ ਗੁਰੂ ਅਰਜਨ ਸਾਹਿਬ ਮਹਾਰਾਜ ਗਏ ਸਨ ਤੇ ਉਸ ਵਕਤ ਹੀ ਉਹਨਾਂ ਦੀ ਜਿਹੜੀ ਮਿਲਾਪ ਹੈ Sai mian mir ji ਦੇ ਨਾਲ ਹੋਇਆ ਸੀ। ਤੇ Sai mian mir ji ਅਤੇ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੀਆਂ ਇਹ ਮੁਲਾਕਾਤਾਂ ਜਿਹੜੀਆਂ ਸਨ ਉਹ ਬਹੁਤ ਹੀ ਰੂਹਾਨੀ ਸਨ, ਮਾਲਕ ਪਰਮੇਸ਼ਰ ਦੇ ਨਾਲ ਮਿਲਣ ਦੀਆਂ ਗੱਲਾਂ ਕਰਿਆ ਕਰਦੇ ਸਨ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਗੁਰਤਾ ਗੱਦੀ ਦੇ ਮਾਲਕ ਬਣ ਗਏ ਤੇ ਜਦੋਂ ਮਾਲਕ ਬਣੇ ਉਸ ਵਕਤ ਵੀ ਇਹ ਇਤਿਹਾਸ ਦੱਸਦਾ ਹੈ ਕਿ Sai mian mir ਸਤਿਗੁਰੂ ਜੀ ਨੂੰ ਉਸ ਵਕਤ ਦਸਤਾਰ ਭੇਟ ਕਰਦੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਉਹ ਵੀ ਲਾਹੌਰ ਦੇ ਵਿੱਚ। ਉਸ ਵਕਤ ਵੀ Sai mian mir ਤੜਪ ਉੱਠਦੇ ਨੇ ਤੇ ਸਤਿਗੁਰੂ ਮਹਾਰਾਜ ਇੱਕੋ ਗੱਲ Sai mian mir ji ਨੂੰ ਉਸ ਵਕਤ ਕਹਿੰਦੇ ਸਨ, ਜਦੋਂ Sai mian mir ਤੜਪ ਕੇ ਕਹਿੰਦੇ ਸਨ, ਸਤਿਗੁਰੂ ਇਹ ਕੀ ਭਾਣਾ ਵਰਤਾ ਰਹੇ ਹੋ? ਤੇ ਸਤਿਗੁਰੂ ਜੀ ਨੇ ਕਿਹਾ ਸੀਗਾ ਕਿ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਰਿਹਾ, ਹਮ ਸ਼ਾਂਤ ਹੈ ਹਰੀ ਨਾਮ ਸੇ। ਸਤਿਗੁਰੂ Sai mian mir ਨੂੰ ਕਹਿੰਦੇ, Sai mian mir ji ਮੇਰੇ ਤਨ ਵਾਲੇ ਪਾਸੇ ਨੂੰ ਨਾ ਵੇਖੋ ਵੀ ਇਹਦੇ ਉੱਤੇ ਜਿਹੜੇ ਨੇ ਉਹ ਤਸੀਹਿਆਂ ਦੇ ਨਾਲ ਛਾਲੇ ਪੈ ਗਏ ਨੇ, ਪਰ ਮੇਰੇ ਮਨ ਨੂੰ ਵੇਖੋ, ਇਹ ਮੇਰਾ ਮਨ ਜਿਹੜਾ ਹੈ ਨਾ ਜੋ ਦਰਬਾਰ ਸਾਹਿਬ ਮਾਲਕ ਦੀ ਯਾਦ ਵਿੱਚ ਜੁੜਿਆ ਹੋਇਆ ਸੀ ਤੇ ਅੱਜ ਤੱਤੀ ਤਵੀ ਦੇ ਉੱਤੇ ਵੀ ਬੈਠਾ ਹੋਇਆ ਉਸ ਮਾਲਕ ਦੇ ਨਾਲ ਹੀ ਜੁੜਿਆ ਹੋਇਆ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। Sai mian mir ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਵੀ ਬਹੁਤ ਸਨੇਹ, ਬਹੁਤ ਪਿਆਰ ਕਰਦੇ ਸਨ। ਤੇ ਜਦੋਂ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਨਜ਼ਰਬੰਦ ਕੀਤਾ ਸੀ ਤੇ Sai mian mir ਵੀ ਇਸ ਗੱਲ ਨੂੰ ਲੈ ਕੇ ਬਹੁਤ ਗੁੱਸੇ ਦੇ ਵਿੱਚ ਸੀਗਾ। ਤੇ ਜਦੋਂ ਜਹਾਂਗੀਰ ਪਰਤ ਕੇ ਬਿਮਾਰ ਹੋ ਜਾਂਦਾ ਹੈ ਤੇ Sai mian mir ਦੇ ਕੋਲੋਂ ਉਸ ਵਕਤ ਨੂਰ ਜਹਾਂ, ਤੇ ਨੂਰ ਜਹਾਂ ਜਹਾਂਗੀਰ ਦੀ ਘਰਵਾਲੀ ਸੀ, Sai mian mir ਦੀ ਉਪਾਸ਼ਕ ਸੀ, ਚੇਲੀ ਸੀ। ਉਸ ਨੂਰ ਜਹਾਂ ਨੇ ਜਦੋਂ ਫਿਰ Sai mian mir ji ਨੂੰ ਪੁੱਛਿਆ ਵੀ ਜਹਾਂਗੀਰ ਜਿਹੜਾ ਹੈ ਮੇਰਾ ਪਤੀ ਬਿਮਾਰ ਹੈ ਤੇ ਸਾਰੇ ਪਾਸੋਂ ਇਲਾਜ ਕਰ ਕੇ ਵੇਖ ਲਿਆ ਪਰ ਉਹਦੀ ਬਿਮਾਰੀ ਠੀਕ ਨਹੀਂ ਹੋ ਰਹੀ। ਅਸਲ ਦੇ ਵਿੱਚ ਜਹਾਂਗੀਰ ਜਿਹੜਾ ਸੀਗਾ ਉਹਨੂੰ ਸ਼ਰਾਬ ਦੀ ਲਤ ਬਚਪਨ ਤੋਂ ਹੀ ਪੈ ਗਈ ਸੀਗੀ। ਜਦੋਂ ਉਹ 17 ਵਰਿਆਂ ਦਾ ਸੀਗਾ, ਸ਼ਿਕਾਰ ਖੇਡਣ ਗਿਆ ਸੀਗਾ। ਸ਼ਿਕਾਰ ਖੇਡਦਿਆਂ ਸ਼ਿਕਾਰ ਹੱਥ ਨਾ ਲੱਗਾ, ਬੜਾ ਉਦਾਸ ਸੀ ਤੇ ਇਹਦੇ ਇੱਕ ਪਿਆਦੇ ਨੇ, ਇੱਕ ਸੇਵਕ ਨੇ ਇਹਨੂੰ ਕਹਿ ਦਿੱਤਾ ਵੀ ਜਨਾਬ ਤੁਸੀਂ ਇੱਕ ਸ਼ਰਾਬ ਦਾ ਪਿਆਲਾ ਪੀਵੋ, ਗਮ ਭੁੱਲ ਜਾਵਣਗੇ। ਕਹਿੰਦੇ ਵੀ ਉਸ ਵਕਤ ਉਹ ਪਹਿਲਾ ਪਿਆਲਾ ਸੀ ਤੇ ਬਾਅਦ ਵਿੱਚ 4-4 ਸੇਰ ਰੋਜ਼ ਦੀ ਸ਼ਰਾਬ ਜਹਾਂਗੀਰ ਪੀ ਜਾਂਦਾ ਸੀਗਾ। ਇਹ ਬਿਮਾਰੀ ਦੇ ਨਾਲ ਜਿਹੜਾ ਸੀਗਾ ਉਹ ਪੀੜਤ ਸੀਗਾ, ਸਖਤ ਬਿਮਾਰ ਸੀਗਾ। ਤੇ ਜਹਾਂਗੀਰ ਦੀ ਬੇਗਮ ਨੂਰ ਜਹਾਂ ਨੇ ਫਿਰ ਉਸ ਵਕਤ ਬਹੁਤ ਸਾਰੇ ਕਾਜ਼ੀਆਂ ਦੇ ਕੋਲੋਂ ਇਹ ਵੀ ਪੁੱਛਿਆ ਤੇ ਨਾਲ Sai mian mir ji ਉਹਨਾਂ ਦੇ ਕੋਲੋਂ ਵੀ ਪੁੱਛਿਆ। ਤੇ Sai mian mir ਨੇ ਇੱਕੋ ਗੱਲ ਕਹੀ ਸੀ ਵੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕੈਦ ਕੀਤਾ ਹੋਇਆ ਹੈ, ਰੱਬ ਰੂਪ ਪ੍ਰਮਾਤਮਾ ਦਾ ਰੂਪ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੁਸੀਂ ਉਹਨਾਂ ਨੂੰ ਕੈਦ ਕੀਤਾ ਹੋਇਆ ਹੈ। ਤੇ ਜਹਾਂਗੀਰ ਫਿਰ ਉਸੇ ਵਕਤ ਆਪਣੀ ਬੇਗਮ ਨੂਰ ਜਹਾਂ ਦੇ ਕਹਿਣ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਤੁਰੰਤ ਰਿਹਾ ਕਰਨ ਵਾਸਤੇ ਤਿਆਰ ਹੋ ਗਿਆ ਸੀਗਾ ਤੇ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰਿਹਾਈ ਹੋਈ ਸੀਗੀ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਤੇ Sai mian mir ਦੇ ਜੀਵਨ ਦੇ ਨਾਲ ਸੰਬੰਧ ਰੱਖਦੀਆਂ ਨੇ। ਉਹਨਾਂ ਦੇ ਵਿੱਚ ਇੱਕ ਘਟਨਾ ਹੋਰ ਹੈ, ਉਹ ਹੈ ਬੀਬੀ ਕੌਲਾ ਦੀ। ਬੀਬੀ ਕੌਲਾ ਜਿਸ ਕਾਜੀ ਰੁਸਤਮ ਖਾਨ ਦੀ ਬੇਟੀ ਸੀਗੀ ਤੇ ਉਸ ਕਾਜੀ ਨੇ ਜਿਹੜਾ ਸੀਗਾ ਬੀਬੀ ਕੌਲਾਂ ਦੇ ਉੱਤੇ ਕਹਿਰ ਵਰਤਾਉਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹ ਬੀਬੀ ਕੌਲਾਂ ਜਿਹੜੀ ਸੀਗੀ ਉਹ Sai mian mir ਦੀ ਚੇਲੀ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚੇਲੇ Sai mian mir ਸੀ, ਬੜੇ ਨੇੜਤਾ ਸੀਗੇ। ਤੇ ਉਹ ਬੀਬੀ ਕੌਲਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਰੱਖਦੀ ਸੀ। ਔਰ ਕਾਜੀ ਜਿਹੜਾ ਸੀਗਾ ਉਹ ਇਸ ਗੱਲ ਨੂੰ ਪਸੰਦ ਨਹੀਂ ਸੀ ਕਰਦਾ ਕਿ ਮੁਸਲਮਾਨ ਇਸਲਾਮ ਦੇ ਵਿੱਚ ਰਹਿ ਕਰਕੇ ਤੇ ਪਰਤ ਕੇ ਇਹ ਗੁਰੂ ਦੇ ਨਾਲ, ਗੁਰੂ ਘਰ ਦੇ ਨਾਲ ਸੰਬੰਧ ਬਣਾਵੇ, ਸਨੇਹ ਬਣਾਵੇ, ਸ਼ਰਧਾ ਰੱਖੇ। ਸੋ ਇਸ ਕਰਕੇ ਜਿਹੜਾ ਸੀਗਾ ਉਹ ਉਹਨੇ ਕਾਜੀ ਨੇ ਆਪਣੀ ਉਸ ਬੇਟੀ ਬੀਬੀ ਕੌਲਾਂ ਦੇ ਉੱਤੇ ਜਿਹੜਾ ਸੀ ਉਹ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ। ਤੇ ਫਿਰ Sai mian mir ji ਦੇ ਕਹਿਣ ਦੇ ਉੱਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਫਿਰ ਬੀਬੀ ਕੌਲਾਂ ਨੂੰ ਜਿਹੜਾ ਸੀ ਉਹ ਅੰਮ੍ਰਿਤਸਰ ਸਾਹਿਬ ਲੈ ਆਂਦਾ ਸੀਗਾ। ਸੋ ਇਹ ਬਹੁਤ ਹੀ ਨੇੜਤਾ ਸੀ Sai mian mir ji ਦੀ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਉਸ ਵਕਤ ਜੁੜੀਆਂ ਹੋਈਆਂ ਨੇ Sai mian mir ji ਦੇ ਨਾਲ। ਔਰ Sai mian mir ji ਗੁਰੂ ਘਰ ਦੇ ਨਾਲ ਬਹੁਤ ਹੀ ਨਿਕਟਵਰਤੀ, ਸਨੇਹ ਰੱਖਣ ਵਾਲੇ, ਪਿਆਰ ਰੱਖਣ ਵਾਲੇ ਔਰ ਸਤਿਕਾਰ ਕਰਨ ਵਾਲੇ ਜਿਹੜੇ ਸਨ ਉਹ Sai mian mir ji ਸਨ। ਅਤੇ Sai mian mir ਆਖਰ ਅੱਜ ਵਾਲੇ ਦਿਨ ਜਿਹੜੇ ਸਨ ਲੰਬਾ ਸਮਾਂ ਆਪਣਾ ਜੀਵਨ ਗੁਜ਼ਾਰਦੇ ਰਹੇ। ਬੁਢੇਪਾ ਆ ਗਿਆ ਤੇ ਬੁਢੇਪੇ ਤੋਂ ਬਾਅਦ ਅੱਜ ਵਾਲੇ ਦਿਨ 11 ਅਗਸਤ ਵਾਲੇ ਦਿਨ Sai mian mir ji ਇਸ ਫਾਨੀ ਸੰਸਾਰ ਨੂੰ ਛੱਡ ਕੇ ਜਿਹੜਾ ਸੀ ਉਹ ਅਕਾਲ ਚਲਾਣਾ।